ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਾਡੀ ਪਿਛਲੀ YouTube video ਵਿੱਚ ਅਸੀਂ ਨੇ ਜਾਣਿਆ ਸੀ ਮਨੁੱਖੀ ਅੱਖ ਦੇ ਬਾਰੇ, ਕਿਹੜੀ ਮਨੁੱਖੀ ਅੱਖ ਹੈ, ਇਸ ਦੀ ਬਣਤਰ ਕੀ ਹੈ, ਕਿਵੇਂ ਮਨੁੱਖੀ ਅੱਖ ਦੇ ਵੱਖ-ਵੱਖ ਜਿਹੜੇ ਭਾਗ ਹਨ ਇਹ ਕੰਮ ਕਰਦੇ ਹਨ ਤੇ ਕਿਵੇਂ ਜਿਹੜੇ ਹਨ ਇਹ ਦੇਖਣਾ ਸਾਡੇ ਵਾਸਤੇ ਇਸ ਸੰਸਾਰ ਨੂੰ ਜਿਹੜੀਆਂ ਸਾਡੀਆਂ ਅੱਖਾਂ ਦੇ ਇਹ ਭਾਗ ਹਨ ਇਹ ਸੰਭਵ ਕਰਦੇ ਹਨ। ਤੇ ਅਸੀਂ ਨੇ ਜਾਣਿਆ ਸੀ ਕਿ ਵਸਤੂਆਂ ਦੇ ਉੱਪਰ ਪੈ ਰਿਹਾ ਜਿਹੜਾ ਪ੍ਰਕਾਸ਼ ਹੈ, ਇਹਦਾ ਕੁਝ ਹਿੱਸਾ ਜਿਹੜਾ ਹੈ ਇਹ ਪਰਿਵਰਤਿਤ ਹੋ ਜਾਂਦਾ ਹੈ। ਪਰਿਵਰਤਿਤ ਹੋਇਆ ਜਿਹੜਾ ਪ੍ਰਕਾਸ਼ ਹੈ ਜਦੋਂ ਸਾਡੀਆਂ ਅੱਖਾਂ ਦੀ ਕੌਰਨੀਆਂ ਦੇ ਉੱਪਰ ਪੈਂਦਾ ਹੈ ਤਾਂ ਇੱਥੋਂ ਇਹ ਅਪਵਰਤਿਤ ਹੋ ਕੇ ਜਿਹੜਾ ਪ੍ਰਕਾਸ਼ ਹੈ ਉਹ ਸਾਡੇ ਆਇਰਸ ਦੁਆਰਾ ਜਿਹੜਾ ਹੈ ਉਸ ਨੂੰ ਕੰਟਰੋਲ ਕੀਤਾ ਜਾਂਦਾ ਹੈ ਤੇ ਇਹ ਜਿਹੜਾ ਪ੍ਰਕਾਸ਼ ਹੈ ਪੁਤਲੀ ਵਿੱਚੋਂ ਦੀ ਸਾਡੇ ਇੱਕ ਲੈਂਜ ਦੇ ਉੱਪਰ ਪੈਂਦਾ ਹੈ। ਲੈਂਜ ਜਿਹੜਾ ਹੈ ਇਸ ਪ੍ਰਕਾਸ਼ ਨੂੰ ਅਪਵਰਤਿਤ ਕਰਕੇ ਇਸ ਦਾ ਇੱਕ ਜਿਹੜਾ ਪ੍ਰਤੀਬਿੰਬ ਹੈ ਉਹ ਰੈਟੀਨਾ ਨਾਂ ਦੇ ਇੱਕ ਭਾਗ ਦੇ ਉੱਪਰ ਜਿਹੜਾ ਹੈ ਉਹ ਬਣਾਉਂਦਾ ਹੈ। ਰੈਟੀਨਾ ਜਿਹੜੀ ਹੈ ਇੱਕ ਅਜਿਹੀ ਸਕਰੀਨ ਹੈ ਜੋ ਕਿ ਪ੍ਰਕਾਸ਼ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੀ ਹੈ, ਜਿੱਥੇ ਕਿ ਭਿੰਨ-ਭਿੰਨ ਪ੍ਰਕਾਰ ਦੇ ਸੈੱਲ ਹੁੰਦੇ ਹਨ ਤੇ ਇੱਥੇ ਜਿਹੜੀ ਹੈ ਪ੍ਰਕਾਸ਼ ਨੂੰ ਜਿਹੜਾ ਹੈ ਉਹ ਬਿਜਲੀ ਸੰਕੇਤਾਂ ਦੇ ਵਿੱਚ ਬਦਲ ਕੇ ਤੇ ਨਸਾਂ ਦੁਆਰਾ ਜਿਹੜਾ ਹੈ ਉਹ ਦਿਮਾਗ ਤੱਕ ਪਹੁੰਚਾ ਦਿੱਤਾ ਜਾਂਦਾ ਹੈ ਤੇ ਸਾਡਾ ਜਿਹੜਾ ਦਿਮਾਗ ਹੈ ਇਸ ਦੀ ਜਿਹੜੀ ਹੈ ਇਸ ਨੂੰ ਇੰਟਰਪ੍ਰੈਟ ਕਰਦਾ ਹੈ, ਇਸ ਨੂੰ ਸਮਝਦਾ ਹੈ ਅਤੇ ਤਸਵੀਰ ਦੇ ਰੂਪ ਵਿੱਚ ਜਿਹੜਾ ਹੈ ਉਸ ਨੂੰ ਸਮਝਣ ਦੇ ਯੋਗ ਹੋ ਜਾਂਦਾ ਹੈ। ਤਾਂ ਇਹ ਜਿਹੜੀ ਮਕੈਨਿਜ਼ਮ ਹੈ ਅੱਖ ਦੀ ਜਿਹੜੀ ਦੇਖਣ ਦੀ ਇਹ ਜਿਹੜੀ ਯੋਗਤਾ ਹੈ ਇਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਸੰਭਵ ਹੁੰਦੀ ਹੈ। ਤਾਂ ਵਿਦਿਆਰਥੀਓ, ਇੱਥੋਂ ਤੱਕ ਅਸੀਂ ਪੜ੍ਹ ਚੁੱਕੇ ਹਾਂ। ਆਓ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਮਨੁੱਖੀ ਅੱਖ ਦੇ ਕੁਝ ਹੋਰ ਪੱਖਾਂ ਦੇ ਬਾਰੇ, ਕੁਝ ਉਹਨਾਂ ਦ੍ਰਿਸ਼ਟੀ ਰੋਗਾਂ ਦੇ ਬਾਰੇ, ਦੋਸ਼ਾਂ ਦੇ ਬਾਰੇ ਜੋ ਕਿ ਮਨੁੱਖੀ ਅੱਖ ਦੇ ਵਿੱਚ ਜਿਹੜੇ ਹਨ ਅਕਸਰ ਪੈ ਜਾਂਦੇ ਹਨ, ਤਾਂ ਜੋ ਤੁਸੀਂ ਆਪਣੀ ਅੱਖ ਨੂੰ ਜਿਹੜੀ ਹੈ ਇਹਨਾਂ ਦੋਸ਼ਾਂ ਤੋਂ ਬਚਾ ਕੇ ਰੱਖ ਸਕੋ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਨਿਕਟ ਦ੍ਰਿਸ਼ਟੀ ਦੋਸ਼ ਕੀ ਹੁੰਦਾ ਹੈ, ਦੂਰ ਦ੍ਰਿਸ਼ਟੀ ਦੋਸ਼ ਜਿਹੜਾ ਹੈ ਇਹ ਕੀ ਹੁੰਦਾ ਹੈ ਤੇ ਜਰਾ ਹੋਰ ਜਿਹੜਾ ਦੂਰ ਦ੍ਰਿਸ਼ਟੀ ਰੋਗ ਹੈ ਉਹ ਕੀ ਹੁੰਦਾ ਹੈ। ਅਸੀਂ ਇਹਨਾਂ ਦੋਸ਼ਾਂ ਨੂੰ ਜਿਹੜਾ ਹੈ ਸਮਝਾਂਗੇ ਕਿ ਮਨੁੱਖੀ ਅੱਖ ਦੇ ਵਿੱਚ ਇਹ ਦੋਸ਼ ਜਿਹੜੇ ਹਨ ਉਹ ਕਿਵੇਂ ਪੈਦਾ ਹੋ ਜਾਂਦੇ ਹਨ ਤੇ ਕਿਵੇਂ ਅਸੀਂ ਇਹਨਾਂ ਦੋਸ਼ਾਂ ਨੂੰ ਜਿਹੜਾ ਹੈ ਉਹ ਦੂਰ ਕਰ ਸਕਦੇ ਹਾਂ। ਤਾਂ ਵਿਦਿਆਰਥੀਓ, ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਵਿਦਿਆਰਥੀਓ, ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮਨੁੱਖੀ ਅੱਖ ਦੀ ਅਨੁਕੂਲਣ ਸਮਰੱਥਾ ਕੀ ਹੁੰਦੀ ਹੈ, ਭਾਵ ਕਿ ਪਾਵਰ ਆਫ ਅਕੋਮੋਡੇਸ਼ਨ ਕੀ ਹੈ। ਦੇਖੋ ਵਿਦਿਆਰਥੀਓ, ਜਿਵੇਂ ਕਿ ਅਸੀਂ ਸਮਝਿਆ ਸੀ ਕਿ ਮਨੁੱਖੀ ਅੱਖ ਦੇ ਵਿੱਚ ਜਿਹੜਾ ਹੈ ਇੱਕ ਕ੍ਰਿਸਟਾਲਾਈਨ ਲੈਂਜ ਹੁੰਦਾ ਹੈ।
ਜੋ ਕਿ ਆਪਣੀ ਫੋਕਸ ਦੂਰੀ ਨੂੰ ਜਿਹੜਾ ਹੈ ਉਹ ਦੂਰ ਅਤੇ ਨੇੜੇ ਦੀਆਂ ਵਸਤੂਆਂ ਦੇ ਹਿਸਾਬ ਨਾਲ ਐਡਜਸਟ ਕਰਦਾ ਹੈ। ਭਾਵ ਕਿ ਜੇਕਰ ਦੂਰ ਤੋਂ ਪ੍ਰਕਾਸ਼ ਆ ਰਿਹਾ ਹੈ ਤਾਂ ਜਿਹੜਾ ਇਹ ਲੈਂਜ ਹੈ, ਇਹ ਵਸਤੂ ਦਾ ਜਿਹੜਾ ਪ੍ਰਤੀਬਿੰਬ ਹੈ ਰੈਟੀਨਾ ਤੇ ਬਣਾਉਣ ਵਾਸਤੇ ਆਪਣੇ ਆਪ ਨੂੰ ਪਤਲਾ ਕਰ ਲੈਂਦਾ ਹੈ। ਜੇਕਰ ਕੋਈ ਵਸਤੂ ਨਜ਼ਦੀਕ ਹੈ ਤਾਂ ਇਹ ਆਪਣੇ ਆਪ ਜਿਹੜਾ ਲੈਂਜ ਹੈ, ਇਹ ਆਪਣੇ ਲੈਂਜ ਨੂੰ ਜਿਹੜਾ ਹੈ ਉਹ ਮੋਟਾ ਕਰ ਲੈਂਦਾ ਹੈ, ਤਾਂ ਜਿਹੜੀ ਫੋਕਸ ਦੂਰੀ ਹੈ ਉਸ ਨੂੰ ਲੋੜ ਮੁਤਾਬਕ ਵਧਾਇਆ ਜਾ ਸਕੇ ਜਾਂ ਘਟਾਇਆ ਜਾ ਸਕੇ। ਤੇ ਇਹ ਜਿਹੜਾ ਹੈ ਇੱਕ ਆਟੋਮੈਟਿਕ ਮਕੈਨਿਜ਼ਮ ਹੈ ਸਾਥੀਓ, ਜੋ ਕਿ ਆਪਣੇ ਆਪ ਹੀ ਸੰਭਵ ਹੁੰਦਾ ਹੈ। ਦੂਰ ਤੋਂ ਆ ਰਹੀਆਂ ਵਸਤੂਆਂ ਲਈ ਸਾਨੂੰ ਫੋਕਸ ਦੂਰੀ ਚੇਂਜ ਕਰਨੀ ਪੈਂਦੀ ਹੈ ਤੇ ਨੇੜੇ ਵਾਸਤੇ ਜਿਹੜਾ ਹੈ ਸਾਨੂੰ ਉਹ ਫੋਕਸ ਦੂਰੀ ਹੈ ਜਿਹੜੀ ਉਹ ਵਧਾਉਣੀ ਘਟਾਉਣੀ ਜਿਹੜੀ ਹੈ ਉਹ ਪੈ ਜਾਂਦੀ ਹੈ। ਤਾਂ ਵਿਦਿਆਰਥੀਓ, ਸਾਡੇ ਇਸ ਲੈਂਜ ਦੀ ਉਹ ਸਮਰੱਥਾ ਜਿਸ ਦੁਆਰਾ ਕਿ ਇਹ ਆਪਣੀ ਜਿਹੜੀ ਫੋਕਸ ਦੂਰੀ ਹੈ ਇਸ ਨੂੰ ਜਿਹੜਾ ਹੈ ਵਿਵਸਥਿਤ ਕਰ ਸਕਦਾ ਹੈ, ਚੇਂਜ ਕਰ ਸਕਦਾ ਹੈ, ਘਟਾ ਵਧਾ ਸਕਦਾ ਹੈ, ਇਸ ਸਮਰੱਥਾ ਨੂੰ ਜਿਹੜਾ ਹੈ ਉਹ ਅਨੁਕੂਲਣ ਸਮਰੱਥਾ ਕਿਹਾ ਜਾਂਦਾ ਹੈ, ਭਾਵ ਕਿ ਪਾਵਰ ਆਫ ਅਕੋਮੋਡੇਸ਼ਨ। ਹੁਣ ਵਿਦਿਆਰਥੀਓ, ਸਮਝਣ ਵਾਲੀ ਗੱਲ ਇਹ ਹੈ ਕਿ ਸਾਡੀ ਅੱਖ ਦੀ ਜਿਹੜੀ ਅਨੁਕੂਲਣ ਸਮਰੱਥਾ ਹੈ ਇਹ ਕਿੰਨੀ ਹੈ। ਤਾਂ ਜੇਕਰ ਵਿਦਿਆਰਥੀਓ ਅਸੀਂ ਦ੍ਰਿਸ਼ਟੀ ਦੇ ਹਿਸਾਬ ਨਾਲ ਦੇਖੀਏ, ਦੂਰੀ ਦੇ ਹਿਸਾਬ ਨਾਲ ਦੇਖੀਏ, ਤਾਂ ਜੇਕਰ ਦੂਰ ਦ੍ਰਿਸ਼ਟੀ ਤੋਂ ਦੇਖਣਾ ਹੋਵੇ ਤਾਂ ਇਹ ਜਿਹੜੀ ਮਨੁੱਖੀ ਅੱਖ ਹੈ ਇਹ ਅਨੰਤ ਤੱਕ ਵਸਤੂਆਂ ਨੂੰ ਦੇਖ ਸਕਦੀ ਹੈ। ਭਾਵ ਕਿ ਅਨੰਤ ਤੋਂ ਆ ਰਿਹਾ ਜਿਹੜਾ ਪ੍ਰਕਾਸ਼ ਹੈ ਜਦੋਂ ਸਾਡੇ ਲੈਂਜ ਉੱਪਰ ਪੈਂਦਾ ਹੈ ਤਾਂ ਇਹ ਰੈਟੀਨਾ ਦੇ ਉੱਪਰ ਉਸ ਨੂੰ ਫੋਕਸ ਕਰਦੀ ਹੈ। ਤਾਂ ਦੂਰ ਦ੍ਰਿਸ਼ਟੀ ਦੀ ਜਿਹੜੀ ਹੈ ਇਹ ਜਿਹੜਾ ਪੁਆਇੰਟ ਹੈ ਇਹ ਅਨੰਤ ਤੇ ਹੁੰਦਾ ਹੈ। ਇਸੇ ਤਰ੍ਹਾਂ ਹੀ ਜੋ ਘੱਟ ਤੋਂ ਘੱਟ ਦੂਰੀ ਤੱਕ ਅਸੀਂ ਸਾਫ਼-ਸਾਫ਼ ਵਸਤੂਆਂ ਨੂੰ ਦੇਖ ਸਕਦੇ ਹਾਂ, ਉਸ ਦੂਰੀ ਨੂੰ ਜਿਹੜਾ ਹੈ ਉਹ ਸਪਸ਼ਟ ਦ੍ਰਿਸ਼ਟੀ ਦੀ ਨਿਊਨਤਮ ਦੂਰੀ ਅਸੀਂ ਕਹਿੰਦੇ ਹਾਂ, ਜੋ ਕਿ ਸਾਥੀਓ ਸਾਡੀ ਅੱਖ ਤੋਂ ਲਗਭਗ ਪੱਚੀ ਸੈਂਟੀਮੀਟਰ ਤੱਕ ਹੁੰਦੀ ਹੈ। ਜੇਕਰ ਕੋਈ ਵਸਤੂ ਜਿਹੜੀ ਹੈ ਉਹ ਲਗਭਗ ਪੱਚੀ ਸੈਂਟੀਮੀਟਰ ਦੀ ਦੂਰੀ ਤੇ ਹੈ ਤਾਂ ਜਿਹੜਾ ਲੈਂਜ ਹੈ ਇਹ ਆਪਣੇ ਆਪ ਨੂੰ ਜਿਹੜਾ ਹੈ ਇਹਦਾ ਵਕਰ ਵੱਧ ਜਾਂਦਾ ਹੈ ਤੇ ਇਹ ਜਿਹੜਾ ਫੋਕਸ ਹੈ ਉਹ ਦੁਬਾਰਾ ਰੈਟੀਨਾ ਦੇ ਉੱਪਰ ਜਿਹੜਾ ਹੈ ਉਹ ਬਣ ਜਾਂਦਾ ਹੈ। ਇਸ ਕਰਕੇ ਜਿਹੜੀ ਇਹ ਦ੍ਰਿਸ਼ਟੀ ਹੈ, ਭਾਵ ਕਿ ਸਾਡਾ ਨਿਕਟ ਬਿੰਦੂ ਹੈ, ਸਪਸ਼ਟ ਦੂਰੀ ਦੀ ਜਿਹੜੀ ਸਪਸ਼ਟ ਦ੍ਰਿਸ਼ਟੀ ਦੀ ਜਿਹੜੀ ਨਿਕਟ ਨਿਕਟਤਮ ਜਿਹੜੀ ਦੂਰੀ ਹੈ ਉਹ ਹੈ ਲਗਭਗ ਪੱਚੀ ਸੈਂਟੀਮੀਟਰ। ਤਾਂ ਵਿਦਿਆਰਥੀਓ, ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਮਨੁੱਖੀ ਅੱਖ ਦੀ ਜਿਹੜੀ ਇਹ ਦੇਖਣ ਯੋਗ ਸਮਰੱਥਾ ਹੈ, ਪਾਵਰ ਆਫ ਅਕੋਮੋਡੇਸ਼ਨ ਦੀ ਜਿਹੜੀ ਇਹ ਸੀਮਾ ਹੈ, ਇਹ ਪੱਚੀ ਸੈਂਟੀਮੀਟਰ ਤੋਂ ਅਨੰਤ ਤੱਕ ਹੈ। ਭਾਵ ਕਿ ਅਸੀਂ ਪੱਚੀ ਸੈਂਟੀਮੀਟਰ ਦੇ ਅੰਦਰ ਵੀ ਨਹੀਂ ਦੇਖ ਸਕਦੇ ਤੇ ਅਸੀਂ ਅਨੰਤ ਤੱਕ ਜਿਹੜਾ ਹੈ ਉਹ ਦੇਖ ਸਕਦੇ ਹਾਂ। ਤਾਂ ਇਹ ਸੀ ਵਿਦਿਆਰਥੀਓ ਪਾਵਰ ਆਫ ਅਕੋਮੋਡੇਸ਼ਨ, ਭਾਵ ਕਿ ਸਾਡੇ ਲੈਂਜ ਦੀ ਉਹ ਸਮਰੱਥਾ ਜਿਸ ਨਾਲ ਕਿ ਇਹ ਆਪਣੀ ਜਿਹੜੀ ਫੋਕਸ ਦੂਰੀ ਹੈ ਇਸ ਨੂੰ ਘਟਾ ਜਾਂ ਵਧਾ ਸਕਦਾ ਹੈ। ਇਸ ਨੂੰ ਅਸੀਂ ਪਾਵਰ ਆਫ ਅਕੋਮੋਡੇਸ਼ਨ, ਭਾਵ ਕਿ ਲੈਂਜ ਦੀ ਜਿਹੜੀ ਅਨੁਕੂਲਣ ਸਮਰੱਥਾ ਹੈ ਕਹਿੰਦੇ ਹਾਂ।
ਤਾਂ ਵਿਦਿਆਰਥੀਓ, ਪਰ ਕਈ ਵਾਰ ਕੀ ਹੁੰਦਾ ਹੈ ਕਿ ਉਮਰ ਦੇ ਵਧਣ ਕਾਰਨ ਅਤੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ, ਦਿੱਕਤਾਂ ਦੇ ਕਾਰਨ, ਰੋਗਾਂ ਅਤੇ ਦੋਸ਼ਾਂ ਦੇ ਕਾਰਨ ਕੀ ਹੁੰਦਾ ਹੈ, ਸਾਡੀ ਅੱਖ ਦੀ ਇਸ ਸਮਰੱਥਾ ਦੇ ਵਿੱਚ ਜਿਹੜਾ ਹੈ ਉਹ ਫਰਕ ਪੈ ਜਾਂਦਾ ਹੈ। ਜਿਵੇਂ ਕਿ ਵਿਦਿਆਰਥੀਓ, ਕਈ ਵਾਰ ਇਹ ਜਿਹੜਾ ਲੈਂਜ ਹੈ ਇਹ ਜ਼ਿਆਦਾ ਮੋਟਾ ਹੋ ਜਾਂਦਾ ਹੈ। ਮੋਟਾ ਹੋ ਜਾਣ ਦੇ ਕਾਰਨ ਜਿਹੜਾ ਹੈ ਅਨੰਤ ਤੋਂ ਆ ਰਿਹਾ ਵਸਤੂਆਂ ਤੋਂ ਜਿਹੜਾ ਪ੍ਰਕਾਸ਼ ਹੈ ਉਹ ਜਦੋਂ ਲੈਂਜ ਉੱਪਰ ਪੈਂਦਾ ਹੈ ਤਾਂ ਇਸ ਦਾ ਜਿਹੜਾ ਫੋਕਸ ਹੈ, ਭਾਵ ਕਿ ਜਿਹੜੀਆਂ ਇਹ ਪ੍ਰਕਾਸ਼ ਦੀਆਂ ਕਿਰਨਾਂ ਹਨ, ਇਹ ਕਈ ਵਾਰ ਉਸ ਰੈਟੀਨਾ ਦੇ ਉੱਪਰ ਨਾ ਫੋਕਸ ਹੁੰਦੇ ਹੋਏ ਰੈਟੀਨਾ ਦੇ ਅੱਗੇ ਫੋਕਸ ਹੋ ਜਾਂਦੀਆਂ ਹਨ, ਜਿਸ ਕਾਰਨ ਜਿਹੜਾ ਪ੍ਰਤੀਬਿੰਬ ਹੈ ਉਹ ਸਾਡੇ ਰੈਟੀਨਾ ਦੇ ਉੱਪਰ ਨਹੀਂ ਬਣਦਾ ਤੇ ਅਸੀਂ ਵਸਤੂਆਂ ਨੂੰ ਜਿਹੜਾ ਹੈ ਉਹ ਨਹੀਂ ਦੇਖ ਪਾਉਂਦੇ। ਜਾਂ ਵਿਦਿਆਰਥੀਓ, ਇਸ ਤੋਂ ਇਲਾਵਾ ਇੱਕ ਦੂਜਾ ਕਾਰਨ ਵੀ ਹੋ ਸਕਦਾ ਹੈ ਕਿ ਕਈ ਵਾਰ ਸਾਡੇ ਇਸ ਡੇਲੇ ਦਾ ਆਕਾਰ ਹੈ ਜਿਹੜਾ, ਸਾਡੀ ਅੱਖ ਦਾ ਜੋ ਡੇਲਾ ਹੈ, ਜੇਕਰ ਇਸ ਦਾ ਆਕਾਰ ਜਿਹੜਾ ਹੈ ਉਹ ਲੰਬਾ ਹੋ ਜਾਵੇ ਤਾਂ ਲੰਬਾ ਹੋ ਜਾਣ ਦੇ ਕਾਰਨ ਵੀ ਰੈਟੀਨਾ ਕਿਉਂਕਿ ਇਸ ਲੈਂਜ ਤੋਂ ਕਾਫੀ ਦੂਰ ਚਲਾ ਜਾਂਦਾ ਹੈ, ਤਾਂ ਵੀ ਜਿਹੜਾ ਇਹ ਫੋਕਸ ਹੈ ਉਹ ਰੈਟੀਨਾ ਦੇ ਉੱਪਰ ਨਹੀਂ ਬਣਦਾ ਤੇ ਅਸੀਂ ਵਸਤੂਆਂ ਨੂੰ ਜਿਹੜਾ ਹੈ ਉਹ ਨਹੀਂ ਦੇਖ ਪਾਉਂਦੇ। ਤਾਂ ਦੋਨਾਂ ਹੀ ਕਾਰਨਾਂ ਕਰਕੇ, ਭਾਵ ਕਿ ਡੇਲੇ ਦੇ ਜ਼ਿਆਦਾ ਲੰਬਾ ਹੋ ਜਾਣ ਦੇ ਕਾਰਨ ਅਤੇ ਸਾਡੇ ਇਸ ਲੈਂਜ ਦੇ ਜ਼ਿਆਦਾ ਬਕਰ ਦੇ ਕਾਰਨ, ਭਾਵ ਕਿ ਮੋਟਾ ਹੋ ਜਾਣ ਦੇ ਕਾਰਨ, ਅਨੰਤ ਤੋਂ ਆ ਰਿਹਾ ਜਿਹੜਾ ਪ੍ਰਕਾਸ਼ ਹੈ ਉਹ ਰੈਟੀਨਾ ਦੇ ਉੱਪਰ ਫੋਕਸ ਨਾ ਹੁੰਦੇ ਹੋਏ ਰੈਟੀਨਾ ਦੇ ਅੱਗੇ ਜਿਹੜਾ ਹੈ ਉਹ ਮਿਲਣ ਲੱਗਦਾ ਹੈ। ਇਸ ਦੋਸ਼ ਨੂੰ ਸਾਥੀਓ ਅਸੀਂ ਕਹਿੰਦੇ ਹਾਂ ਨਿਕਟ ਦ੍ਰਿਸ਼ਟੀ ਦੋਸ਼, ਭਾਵ ਕਿ ਮਾਇਓਪੀਆ। ਮਾਇਓਪੀਆ ਜਿਹੜਾ ਹੈ, ਭਾਵ ਕਿ ਨਿਕਟ ਦ੍ਰਿਸ਼ਟੀ ਦੋਸ਼, ਉਹ ਦੋਸ਼ ਹੁੰਦਾ ਹੈ ਜਿਸ ਦੇ ਵਿੱਚ ਕਿ ਵਿਅਕਤੀ ਨੇੜੇ ਦੀਆਂ ਵਸਤੂਆਂ ਨੂੰ ਤਾਂ ਜਿਹੜਾ ਹੈ ਉਹ ਸਾਫ਼-ਸਾਫ਼ ਦੇਖ ਸਕਦਾ ਹੈ, ਪਰ ਅਨੰਤ ਤੋਂ ਆ ਰਹੀਆਂ ਵਸਤੂਆਂ ਤੋਂ ਜਿਹੜਾ ਹੈ ਉਹ ਨਹੀਂ ਦੇਖ ਪਾਉਂਦਾ। ਇਸ ਨੂੰ ਜਿਹੜਾ ਹੈ ਉਹ ਸ਼ਾਰਟ ਸਾਈਟਡਨੈਸ ਵੀ ਅਸੀਂ ਕਹਿੰਦੇ ਹਾਂ, ਭਾਵ ਕਿ ਅਸੀਂ ਨੇੜੇ ਦੀਆਂ ਵਸਤੂਆਂ ਦੇਖ ਸਕਦੇ ਹਾਂ ਤੇ ਦੂਰ ਦੀਆਂ ਵਸਤੂਆਂ ਨੂੰ ਨਹੀਂ ਦੇਖ ਸਕਦੇ। ਇਸ ਦਾ ਕਾਰਨ ਇਹੀ ਹੈ ਵਿਦਿਆਰਥੀਓ, ਕਿਹੜਾ ਫੋਕਸ ਹੈ ਉਹ ਰੈਟੀਨਾ ਦੇ ਅੱਗੇ ਬਣ ਜਾਂਦਾ ਹੈ। ਤਾਂ ਇਸ ਤੋਂ ਬਾਅਦ ਵਿੱਚ ਵਿਦਿਆਰਥੀਓ ਗੱਲ ਆਉਂਦੀ ਹੈ ਕਿ ਇਸ ਤਰ੍ਹਾਂ ਦੇ ਦੋਸ਼ ਨੂੰ ਫਿਰ ਕਿਸ ਤਰ੍ਹਾਂ ਦੂਰ ਕੀਤਾ ਜਾਂਦਾ ਹੈ। ਹਾਂ ਸਾਥੀਓ, ਇਸ ਦੋਸ਼ ਨੂੰ ਦੂਰ ਕਰਨ ਦੇ ਲਈ ਅਸੀਂ ਜਿਹੜਾ ਹੈ ਅਵਤਲ ਲੈਂਜ ਦੀ ਵਰਤੋਂ ਕਰਦੇ ਹਾਂ। ਜਿਵੇਂ ਕਿ ਅਸੀਂ ਸਾਡੇ ਅਸੀਂ ਕਲਾਸਾਂ ਦੇ ਵਿੱਚ, ਪਿਛਲੀਆਂ ਕਲਾਸਾਂ ਵਿੱਚ ਪੜ੍ਹਿਆ ਸੀ, ਕਿਹੜਾ ਅਵਤਲ ਲੈਂਜ ਹੈ ਇੱਕ ਅਪਸਾਰੀ ਲੈਂਜ ਹੈ ਜੋ ਕਿ ਪ੍ਰਕਾਸ਼ ਦੀਆਂ ਕਿਰਨਾਂ ਨੂੰ ਥੋੜ੍ਹਾ ਹੈ ਜਿਹੜਾ ਉਹ ਬਖੇਰ ਦਿੰਦਾ ਹੈ। ਕਿਉਂਕਿ ਵਿਦਿਆਰਥੀਓ, ਅਸੀਂ ਜਾਣਦੇ ਹਾਂ ਕਿ ਸਾਡੇ ਇਸ ਲੈਂਜ ਨੇ ਜ਼ਿਆਦਾ ਮੋਟਾ ਹੋ ਜਾਣ ਦੇ ਕਾਰਨ ਜਿਹੜਾ ਫੋਕਸ ਸੀ ਇਹ ਰੈਟੀਨਾ ਤੋਂ ਅੱਗੇ ਬਣਾਇਆ ਸੀ, ਪਰ ਅਵਤਲ ਲੈਂਜ ਦੇ ਕਾਰਨ ਜਿਹੜਾ ਇਹ ਫੋਕਸ ਹੈ ਇਹ ਇਹਨਾਂ ਕਿਰਨਾਂ ਨੂੰ ਜਿਹੜਾ ਹੈ ਹੋਰ ਚੌੜਾ ਕਰਕੇ ਇਸ ਦਾ ਜਿਹੜਾ ਪ੍ਰਤੀਬਿੰਬ ਹੈ ਉਹ ਰੈਟੀਨਾ ਦੇ ਉੱਪਰ ਦੁਬਾਰਾ ਬਣਨ ਲੱਗ ਜਾਂਦਾ ਹੈ। ਕਿਉਂਕਿ ਜਿਹੜੀਆਂ ਇਹ ਕਿਰਨਾਂ ਹਨ ਇਹ ਇੱਕ ਦੂਜੇ ਤੋਂ ਦੂਰ ਹੋ ਕੇ ਰੈਟੀਨਾ ਦੇ ਉੱਪਰ ਫੋਕਸ ਬਣਾਉਣ ਲੱਗਦੀਆਂ ਹਨ, ਇਸ ਕਰਕੇ ਦੁਬਾਰਾ ਜਿਹੜਾ ਦੇਖਣਾ ਹੈ ਉਹ ਸੰਭਵ ਹੋ ਜਾਂਦਾ ਹੈ ਤੇ ਇਹ ਸਾਰਾ ਕੁਝ ਸੰਭਵ ਕਰਦਾ ਹੈ ਸਾਡਾ ਜਿਹੜਾ ਹੈ ਇਹ ਅਵਤਲ ਲੈਂਜ।
ਤਾਂ ਇਸ ਤਰੀਕੇ ਨਾਲ ਜਿਹੜਾ ਹੈ ਮਾਇਓਪੀਆ ਨਾਂ ਦਾ ਨਿਕਟ ਦ੍ਰਿਸ਼ਟੀ ਦੋਸ਼ ਜਿਹੜਾ ਹੈ, ਇਸ ਨੂੰ ਜਿਹੜਾ ਹੈ ਉਹ ਦੂਰ ਕੀਤਾ ਜਾ ਸਕਦਾ ਹੈ। ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਅਸੀਂ ਇੱਕ ਦੂਸਰੇ ਦੋਸ਼ ਦੀ ਗੱਲ ਕਰਦੇ ਹਾਂ, ਜੋ ਕਿ ਹੈ ਦੂਰ ਦ੍ਰਿਸ਼ਟੀ ਦੋਸ਼, ਭਾਵ ਕਿ ਫਾਰ ਸਾਈਟਡਨੈਸ। ਜਿਹੜਾ ਦੂਰ ਦ੍ਰਿਸ਼ਟੀ ਦੋਸ਼ ਹੈ, ਫਾਰ ਸਾਈਟਡਨੈਸ, ਜਿਸ ਨੂੰ ਕਿ ਵਿਦਿਆਰਥੀਓ ਅਸੀਂ ਹਾਈਪਰਮੈਟ੍ਰੋਪੀਆ ਦੇ ਨਾਮ ਨਾਲ ਵੀ ਜਾਣਦੇ ਹਾਂ, ਇਹ ਦੋਸ਼ ਕੀ ਹੁੰਦਾ ਹੈ? ਦੂਰ ਦ੍ਰਿਸ਼ਟੀ ਨਾਂ ਦਾ ਜਿਹੜਾ ਇਹ ਦੋਸ਼ ਹੈ ਵਿਦਿਆਰਥੀਓ, ਇਸ ਦੋਸ਼ ਵਾਲਾ ਜਿਹੜਾ ਵਿਅਕਤੀ ਹੈ, ਇਹ ਦੂਰ ਦੀਆਂ ਵਸਤੂਆਂ ਨੂੰ ਤਾਂ ਸਾਫ਼-ਸਾਫ਼ ਦੇਖ ਸਕਦਾ ਹੈ, ਪਰ ਨਜ਼ਦੀਕ ਦੀਆਂ ਵਸਤੂਆਂ ਨੂੰ ਜਿਹੜਾ ਹੈ ਉਹ ਸਾਫ਼-ਸਾਫ਼ ਨਹੀਂ ਦੇਖ ਸਕਦਾ। ਇਸ ਦਾ ਕਾਰਨ ਕੀ ਹੁੰਦਾ ਹੈ ਵਿਦਿਆਰਥੀਓ? ਕਿਉਂਕਿ ਜਿਹੜੀਆਂ ਵਸਤੂਆਂ ਹਨ, ਨਜ਼ਦੀਕ ਤੇ ਜਿਹੜੀਆਂ ਵਸਤੂਆਂ ਹੁੰਦੀਆਂ ਹਨ, ਉਹਨਾਂ ਨੂੰ ਸਾਡੇ ਰੈਟੀਨਾ ਦੇ ਉੱਪਰ ਫੋਕਸ ਕਰਨ ਦੇ ਲਈ ਇਸ ਦਾ ਜਿਹੜਾ ਲੈਂਜ ਹੈ, ਇਹ ਪਹਿਲਾਂ ਨਾਲੋਂ ਪਤਲਾ ਹੋ ਜਾਂਦਾ ਹੈ। ਪਤਲਾ ਹੋ ਜਾਣ ਦੇ ਕਾਰਨ ਇਸ ਦਾ ਜਿਹੜਾ ਫੋਕਸ ਹੈ ਉਹ ਰੈਟੀਨਾ ਦੇ ਪਿੱਛੇ ਬਣਦਾ ਹੈ, ਭਾਵ ਕਿ ਪ੍ਰਕਾਸ਼ ਦੀਆਂ ਜਿਹੜੀਆਂ ਇਹ ਕਿਰਨਾਂ ਹਨ, ਇਹ ਰੈਟੀਨਾ ਦੇ ਪਿੱਛੇ ਜਾ ਕੇ ਮਿਲਦੀਆਂ ਹਨ। ਤਾਂ ਇਸ ਤਰ੍ਹਾਂ ਦੇ ਦੋਸ਼ ਦੇ ਵਿੱਚ ਵਿਅਕਤੀ ਜਿਹੜਾ ਹੈ ਉਹ ਦੂਰ ਦੀਆਂ ਵਸਤੂਆਂ ਨੂੰ ਤਾਂ ਸਾਫ਼-ਸਾਫ਼ ਦੇਖ ਸਕਦਾ ਹੈ, ਪਰ ਨੇੜੇ ਦੀਆਂ ਵਸਤੂਆਂ ਨੂੰ ਸਾਫ਼-ਸਾਫ਼ ਜਿਹੜਾ ਹੈ ਉਹ ਨਹੀਂ ਦੇਖ ਸਕਦਾ। ਇਸ ਦਾ ਵੀ ਵਿਦਿਆਰਥੀਓ ਪਹਿਲਾਂ ਦੀ ਤਰ੍ਹਾਂ ਹੀ ਦੋ ਜਿਹੜੇ ਪ੍ਰਮੁੱਖ ਕਾਰਨ ਹੋ ਸਕਦੇ ਹਨ। ਨੰਬਰ ਇੱਕ ਕਾਰਨ ਹੈ ਕਿ ਲੈਂਜ ਜਿਹੜਾ ਹੈ ਇਹ ਪਤਲਾ ਹੋ ਜਾਂਦਾ ਹੈ। ਪਤਲਾ ਹੋ ਜਾਣ ਦੇ ਕਾਰਨ ਇਸ ਦੀ ਜਿਹੜੀ ਫੋਕਸ ਦੂਰੀ ਹੈ ਉਹ ਵੱਧ ਜਾਂਦੀ ਹੈ, ਜਿਸ ਕਰਕੇ ਜਿਹੜਾ ਰੈਟੀਨਾ ਦੇ ਪਿੱਛੇ ਪ੍ਰਤੀਬਿੰਬ ਬਣਦਾ ਹੈ। ਦੂਸਰਾ ਕਾਰਨ ਹੈ ਵਿਦਿਆਰਥੀਓ ਕਿ ਜਿਹੜਾ ਡੇਲੇ ਦਾ ਆਕਾਰ ਹੈ, ਇਹ ਕਈ ਵਾਰ ਜ਼ਿਆਦਾ ਛੋਟਾ ਹੋ ਜਾਂਦਾ ਹੈ। ਛੋਟਾ ਹੋ ਜਾਣ ਦੇ ਕਾਰਨ ਵੀ ਜਿਹੜਾ ਰੈਟੀਨਾ ਹੈ ਇਹ ਸਾਡੇ ਇਸ ਲੈਂਜ ਦੇ ਨਜ਼ਦੀਕ ਆ ਜਾਂਦਾ ਹੈ, ਜਿਸ ਕਰਕੇ ਜਿਹੜਾ ਫੋਕਸ ਹੈ ਉਹ ਰੈਟੀਨਾ ਦੇ ਪਿੱਛੇ ਬਣਦਾ ਹੈ। ਤਾਂ ਵਿਦਿਆਰਥੀਓ, ਇਸ ਤਰ੍ਹਾਂ ਦੇ ਦੋਸ਼ ਨੂੰ ਜਿਹੜਾ ਹੈ ਅਸੀਂ ਦੂਰ ਦ੍ਰਿਸ਼ਟੀ ਦੋਸ਼ ਜਾਂ ਫਾਰ ਸਾਈਟਡਨੈਸ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ। ਤਾਂ ਇਸ ਤੋਂ ਬਾਅਦ ਵਿੱਚ ਵਿਦਿਆਰਥੀਓ ਸਵਾਲ ਪੈਦਾ ਹੁੰਦਾ ਹੈ ਕਿ ਫਿਰ ਇਸ ਤਰ੍ਹਾਂ ਦੇ ਦੋਸ਼ ਨੂੰ ਦੋ ਜਿਹੜਾ ਹੈ ਦੂਰ ਕਿਵੇਂ ਕੀਤਾ ਜਾਂਦਾ ਹੈ? ਇਸ ਤਰ੍ਹਾਂ ਦੇ ਦੋਸ਼ ਨੂੰ ਦੂਰ ਕਰਨ ਲਈ ਵਿਦਿਆਰਥੀਓ ਅਸੀਂ ਵਰਤਦੇ ਹਾਂ ਉੱਤਲ ਲੈਂਜ, ਭਾਵ ਕਿ ਕਨਵੈਕਸ ਲੈਂਜ ਦੀ ਵਰਤੋਂ ਕਰਦੇ ਹਾਂ। ਕਨਵੈਕਸ ਲੈਂਜ ਦੇ ਲਗਾਉਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਪ੍ਰਤੀਬਿੰਬ ਜਿਹੜਾ ਹੈ ਉਹ ਰੈਟੀਨਾ ਦੇ ਪਿੱਛੇ ਬਣਦਾ ਹੈ। ਇਹ ਉੱਤਲ ਲੈਂਜ ਉਸ ਦੀ ਫੋਕਸ ਦੂਰੀ ਨੂੰ ਘਟਾ ਕੇ ਦੁਬਾਰਾ ਜਿਹੜਾ ਪ੍ਰਤੀਬਿੰਬ ਹੈ ਉਹ ਰੈਟੀਨਾ ਦੇ ਉੱਪਰ ਬਣਨ ਲੱਗਦਾ ਹੈ, ਕਿਉਂਕਿ ਉੱਤਲ ਲੈਂਜ ਜਿਹੜਾ ਹੈ ਇਹਦੀ ਫੋ ਜਿਹੜਾ ਇਹਦੀ ਫੋਕਸ ਦੂਰੀ ਹੈ ਉਹਨੂੰ ਘਟਾ ਦਿੰਦਾ ਹੈ। ਤਾਂ ਸਹੀ ਪ੍ਰਤੀਬਿੰਬ ਬਣ ਜਾਣ ਦੇ ਕਾਰਨ ਹੁਣ ਸਾਨੂੰ ਜਿਹੜੀਆਂ ਵਸਤੂਆਂ ਹਨ ਉਹ ਸਹੀ ਸਹੀ ਤੇ ਸਾਫ਼-ਸਾਫ਼ ਜਿਹੜੀਆਂ ਹਨ ਉਹ ਦੇਖਣ ਲੱਗਦੀਆਂ ਹਨ। ਤਾਂ ਇਸ ਤਰੀਕੇ ਨਾਲ ਜਿਹੜਾ ਹੈ ਇਹ ਫਾਰ ਸਾਈਟਡਨੈਸ ਹਾਈਪਰਮੈਟ੍ਰੋਪੀਆ ਨਾਂ ਦਾ ਜਿਹੜਾ ਦੋਸ਼ ਹੈ, ਇਸ ਨੂੰ ਅਸੀਂ ਜਿਹੜਾ ਹੈ ਉਹ ਦੂਰ ਕਰ ਸਕਦੇ ਹਾਂ।
ਤਾਂ ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਇੱਕ ਤੀਸਰਾ ਜਿਹੜਾ ਸਾਡਾ ਦੋਸ਼ ਹੈ ਜਿਸ ਨੂੰ ਕਿ ਅਸੀਂ ਵਿਚਾਰਦੇ ਹਾਂ, ਉਹ ਹੈ ਜਰਾ ਦੂਰ ਦ੍ਰਿਸ਼ਟੀ ਦੋਸ਼, ਭਾਵ ਕਿ ਪ੍ਰੈਸ ਬਾਇਓਪੀਆ। ਪ੍ਰੈਸ ਬਾਇਓਪੀਆ ਜਿਹੜਾ ਹੈ ਵਿਦਿਆਰਥੀਓ, ਇਹ ਉਮਰ ਦੇ ਹਿਸਾਬ ਨਾਲ ਹੁੰਦਾ ਹੈ। ਉਮਰ ਦੇ ਹਿਸਾਬ ਨਾਲ ਕਈ ਵਾਰ ਕੀ ਹੁੰਦਾ ਹੈ, ਸਾਡਾ ਜਿਹੜਾ ਕ੍ਰਿਸਟਲਾਈਨ ਲੈਂਜ ਹੈ, ਸੀਲੀਅਰੀ ਮਸਲਜ਼ ਹਨ ਜੋ ਕਿ ਲੈਂਜ ਦੀ ਜਿਹੜੀ ਅਨੁਕੂਲਨ ਸਮਰੱਥਾ ਨੂੰ ਜਿਹੜਾ ਹੈ ਨਿਯੰਤਰਿਤ ਕਰਦੇ ਹਨ, ਇਹਨਾਂ ਦੇ ਕਮਜ਼ੋਰ ਹੋ ਜਾਣ ਦੇ ਕਾਰਨ ਜਿਹੜਾ ਸਹੀ ਪ੍ਰਤੀਬਿੰਬ ਹੈ ਉਹ ਰੈਟਨਾ ਦੇ ਉੱਪਰ ਨਹੀਂ ਬਣਦਾ, ਜਿਸ ਕਰਕੇ ਮਨੁੱਖੀ ਅੱਖ ਜਿਹੜੀ ਹੈ ਕਮਜ਼ੋਰ ਹੋ ਜਾਣ ਦੇ ਕਾਰਨ ਸਹੀ ਜਿਹੜਾ ਹੈ ਉਹ ਨਹੀਂ ਦੇਖ ਪਾਉਂਦੀ। ਤਾਂ ਇਸ ਤਰ੍ਹਾਂ ਦੇ ਦੋਸ਼ ਨੂੰ ਜਿਹੜਾ ਹੈ ਉਹ ਅਸੀਂ ਪ੍ਰੈਸ ਬਾਇਓਪੀਆ ਦੇ ਨਾਮ ਨਾਲ ਵੀ ਜਾਣਦੇ ਹਾਂ। ਤਾਂ ਇਹ ਸਨ ਵਿਦਿਆਰਥੀਓ ਮਨੁੱਖੀ ਅੱਖ ਦੇ ਵਿੱਚ ਪੈਦਾ ਹੋਣ ਵਾਲੇ ਕੁਝ ਡਿਫੈਕਟ, ਭਾਵ ਕਿ ਦੋਸ਼, ਜੋ ਕਿ ਇਸ ਤਰੀਕੇ ਨਾਲ ਪੈਦਾ ਹੁੰਦੇ ਹਨ ਤੇ ਅਸੀਂ ਇਹਨਾਂ ਨੂੰ ਜਿਹੜਾ ਹੈ ਉਹ ਉੱਤਲ ਅਤੇ ਅਵਤਲ ਲੈਂਜਾਂ ਦੀ ਵਰਤੋਂ ਨਾਲ ਜਿਹੜਾ ਹੈ ਉਹ ਦੂਰ ਕਰਦੇ ਹਾਂ। ਇਸੇ ਕਰਕੇ ਹੀ ਜਿਹੜਾ ਹੈ ਵਿਦਿਆਰਥੀਓ, ਸਾਨੂੰ ਸਾਡੀਆਂ ਅੱਖਾਂ ਦਾ ਸਮੇਂ-ਸਮੇਂ ਤੇ ਜਿਹੜਾ ਚੈੱਕਅਪ ਹੈ ਉਹ ਕਰਵਾਉਂਦੇ ਰਹਿਣਾ ਚਾਹੀਦਾ ਹੈ, ਤਾਂ ਜੋ ਸਾਡੀ ਜਿਹੜੀ ਇਹ ਅੱਖਾਂ ਦੀ ਦ੍ਰਿਸ਼ਟੀ ਹੈ ਇਹ ਬਣੀ ਰਹੇ। ਇਸ ਤੋਂ ਬਾਅਦ ਵਿੱਚ ਵਿਦਿਆਰਥੀਓ, ਅਸੀਂ ਗੱਲਬਾਤ ਕਰਦੇ ਹਾਂ ਇੱਕ ਬਹੁਤ ਹੀ ਰੌਚਕ ਟੌਪਿਕ ਦੇ ਉੱਪਰ, ਜੋ ਕਿ ਹੈ ਕਿ ਵੇਖਣ ਦੇ ਲਈ ਸਾਡੀਆਂ ਜਿਹੜੀਆਂ ਦੋ ਅੱਖਾਂ ਕਿਉਂ ਹਨ, ਕੇਵਲ ਇੱਕ ਹੀ ਕਿਉਂ ਨਹੀਂ? ਕੀ ਕਾਰਨ ਹੈ ਵਿਦਿਆਰਥੀਓ, ਜਦੋਂ ਅਸੀਂ ਇੱਕ ਹੀ ਅੱਖ ਦੇ ਨਾਲ ਵੀ ਦੇਖ ਸਕਦੇ ਹਾਂ ਤਾਂ ਕੁਦਰਤ ਨੇ ਸਾਨੂੰ ਦੋ ਜਿਹੜੀਆਂ ਦੋ ਅੱਖਾਂ ਹਨ ਇਹ ਕਿਉਂ ਦਿੱਤੀਆਂ ਹਨ? ਇਸ ਦਾ ਕਾਰਨ ਵਿਦਿਆਰਥੀਓ ਇਹ ਹੈ ਕਿ ਇੱਕ ਅੱਖ ਦੀ ਥਾਂ ਤੇ ਦੋ ਅੱਖਾਂ ਹੋਣ ਦੇ ਸਾਨੂੰ ਬਹੁਤ ਸਾਰੇ ਲਾਭ ਹਨ। ਜੇਕਰ ਇਹਦੇ ਨਾਲ ਕੀ ਹੁੰਦਾ ਹੈ, ਸਾਡਾ ਜਿਹੜਾ ਦ੍ਰਿਸ਼ਟੀ ਖੇਤਰ ਹੈ ਇਹ ਵੱਧ ਜਾਂਦਾ ਹੈ। ਜਿਹੜੀ ਇੱਕ ਅੱਖ ਹੈ ਇਹਦਾ ਜਿਹੜਾ ਦ੍ਰਿਸ਼ਟੀ ਖੇਤਰ ਹੈ, ਜੇਕਰ ਤੁਸੀਂ ਆਪਣੀ ਇੱਕ ਅੱਖ ਨੂੰ ਬੰਦ ਕਰਦੇ ਹੋ, ਇੱਕ ਨੂੰ ਖੁੱਲ੍ਹੀ ਰੱਖਦੇ ਹੋ, ਤਾਂ ਜੇਕਰ ਤੁਸੀਂ ਇਸ ਨੂੰ ਸੱਜੇ ਖੱਬੇ ਘੁਮਾ ਕੇ ਦੇਖਦੇ ਹੋ ਤਾਂ ਤੁਸੀਂ ਲਗਭਗ ਇੱਕ ਸੌ ਪੰਜਾਹ ਡਿਗਰੀ ਤੱਕ ਦੇ ਖੇਤਰ ਨੂੰ ਹੀ ਦੇਖ ਸਕਦੇ ਹੋ। ਇਹ ਦੋ ਅੱਖਾਂ ਦੇ ਕਰਕੇ ਹੀ ਸੰਭਵ ਹੁੰਦਾ ਹੈ ਕਿ ਅਸੀਂ ਇੱਕ ਸੌ ਅੱਸੀ ਡਿਗਰੀ ਤੱਕ ਦਾ ਜਿਹੜਾ ਦ੍ਰਿਸ਼ਟੀ ਖੇਤਰ ਹੈ ਉਸ ਨੂੰ ਕਵਰ ਕਰਦੇ ਹਾਂ। ਤੇ ਇਹੀ ਕਾਰਨ ਹੈ ਕਿ ਬਹੁਤ ਸਾਰੇ ਜਿਹੜੇ ਜੀਵ ਜੰਤੂ ਹਨ ਉਹਨਾਂ ਦੇ ਜਿਹੜੀਆਂ ਅੱਖਾਂ ਹਨ ਉਹ ਮੂੰਹ ਦੇ ਦੋਵੇਂ ਪਾਸੇ ਹੁੰਦੀਆਂ ਹਨ, ਭਾਵ ਕਿ ਉਹ ਆਪਣੇ ਪਿੱਛੇ ਵੱਲ ਵੀ ਦੇਖ ਸਕਦੇ ਹਨ। ਅਜਿਹਾ ਕਰਨ ਦੇ ਨਾਲ ਜਿਹੜਾ ਸਾਡਾ ਦ੍ਰਿਸ਼ਟੀ ਖੇਤਰ ਹੈ ਉਹ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਵਿਦਿਆਰਥੀਓ, ਅਸੀਂ ਦੂਜਾ ਜਿਹੜਾ ਪੁਆਇੰਟ ਵਿਚਾਰਦੇ ਹਾਂ ਕਿ ਦੋ ਅੱਖਾਂ ਹੋਣ ਦੇ ਨਾਲ ਜਿਹੜਾ ਹੈ ਸਾਨੂੰ ਥ੍ਰੀ ਡੀ ਜਿਹੜਾ ਹੈ ਤਿੰਨ ਪਸਾਰੀ ਥ੍ਰੀ ਡਾਈਮੈਂਸ਼ਨਲ ਜਿਹੜਾ ਵਿਊ ਹੈ, ਦ੍ਰਿਸ਼ ਹੈ, ਉਹ ਦੇਖਣ ਵਿੱਚ ਆਉਂਦਾ ਹੈ। ਜੇਕਰ ਤੁਸੀਂ ਇੱਕ ਅੱਖ ਨਾਲ ਦੇਖਦੇ ਹੋ ਤਾਂ ਵਸਤੂਆਂ ਨੂੰ ਤੁਸੀਂ ਸਿਰਫ ਉਹ ਟੂ ਡੀ ਫਾਰਮ ਦੇ ਵਿੱਚ ਹੀ ਦੇਖੋਗੇ, ਪਰ ਸਾਡੀ ਅੱਖ ਕਿਉਂਕਿ ਦੂਸਰੀ ਅੱਖ ਤੋਂ ਕੁਝ ਫਰਕ ਨਾਲ ਹੁੰਦੀ ਹੈ, ਇਸ ਕਰਕੇ ਸਾਡੇ ਲਈ ਇਹ ਸੰਭਵ ਹੁੰਦਾ ਹੈ ਕਿ ਅਸੀਂ ਇਸ ਦੀ ਤੀਸਰੀ ਡਾਈਮੈਂਸ਼ਨ ਹੈ, ਭਾਵ ਕਿ ਤੀਸਰੀ ਉਹਦੀ ਲੰਬਾਈ, ਚੌੜਾਈ ਤੇ ਉਚਾਈ ਤਿੰਨੇ ਜਿਹੜੀਆਂ ਹਨ ਇਹ ਦੇਖ ਸਕਦੇ ਹਾਂ। ਇਹਨਾਂ ਕਾਰਨਾਂ ਕਰਕੇ ਹੀ ਜਿਹੜਾ ਵਿਦਿਆਰਥੀਓ ਮਨੁੱਖੀ ਅੱਖਾਂ ਜਿਹੜੀਆਂ ਹਨ ਇਹ ਇੱਕ ਦੀ ਜਗ੍ਹਾ ਤੇ ਦੋ ਹਨ। ਨੰਬਰ ਇੱਕ ਕਿ ਸਾਡਾ ਜਿਹੜਾ ਦ੍ਰਿਸ਼ਟੀ ਖੇਤਰ ਹੈ ਇਹ ਜ਼ਿਆਦਾ ਵੱਧ ਸਕੇ, ਜ਼ਿਆਦਾ ਖੇਤਰ ਵਿੱਚ ਦੇਖ ਸਕੀਏ। ਨੰਬਰ ਦੋ ਕਿ ਅਸੀਂ ਜਿਹੜੀਆਂ ਵਸਤੂਆਂ ਹਨ ਇਹਨਾਂ ਨੂੰ ਥ੍ਰੀ ਡੀ ਫਾਰਮ ਦੇ ਵਿੱਚ ਜਿਹੜਾ ਹੈ ਉਹ ਦੇਖ ਸਕੀਏ।
ਇੱਕ ਹੋਰ ਬਹੁਤ ਹੀ ਰੌਚਕ ਵਿਦਿਆਰਥੀਓ ਗੱਲ ਵਿਚਾਰਨ ਵਾਲੀ ਜਿਹੜੀ ਹੈ ਉਹ ਇਹ ਹੈ ਕਿ ਅਖੀਰ ਦੇ ਵਿੱਚ ਸਾਡੀਆਂ ਦੋਵੇਂ ਜਿਹੜੀਆਂ ਅੱਖਾਂ ਹਨ, ਇਹ ਅਲੱਗ-ਅਲੱਗ ਪ੍ਰਤੀਬਿੰਬ ਬਣਾਉਂਦੀਆਂ ਹਨ। ਭਾਵ ਕਿ ਸਾਡੀ ਸੱਜੀ ਜਿਹੜੀ ਸੱਜੀ ਅੱਖ ਹੈ ਉਹ ਆਪਣਾ ਪ੍ਰਤੀਬਿੰਬ ਤਿਆਰ ਕਰਦੀ ਹੈ ਤੇ ਜਿਹੜੀ ਸਾਡੀ ਖੱਬੀ ਅੱਖ ਹੈ ਉਹ ਵੀ ਆਪਣਾ ਜਿਹੜਾ ਪ੍ਰਤੀਬਿੰਬ ਹੈ ਉਹ ਰੈਟਨਾ ਦੇ ਉੱਪਰ ਤਿਆਰ ਕਰਦੀ ਹੈ। ਤਾਂ ਜਿਹੜੇ ਦੋਵੇਂ ਪ੍ਰਤੀਬਿੰਬ ਹਨ, ਪਰ ਵਸਤੂ ਸਾਨੂੰ ਸਿਰਫ ਇੱਕੋ ਹੀ ਨਜ਼ਰ ਆਉਂਦੀ ਹੈ। ਅਜਿਹਾ ਕਿਉਂ? ਇਸ ਦਾ ਕਾਰਨ ਵਿਦਿਆਰਥੀਓ ਇਹ ਹੈ ਕਿ ਸਾਡੇ ਰੈਟਨਾ ਦੇ ਉੱਪਰ ਜਿਹੜਾ ਬਣਨ ਵਾਲੇ ਇਹ ਪ੍ਰਤੀਬਿੰਬ ਹਨ, ਜਦੋਂ ਸਾਡੇ ਬ੍ਰੇਨ ਦੇ ਵਿੱਚ ਜਾਂਦੇ ਹਨ ਤਾਂ ਸਾਡਾ ਜਿਹੜਾ ਬ੍ਰੇਨ ਹੈ ਇਹਨਾਂ ਦੋਵਾਂ ਹੀ ਇਮੇਜ ਨੂੰ ਆਪਸ ਵਿੱਚ ਰਲਾ ਕੇ ਇੱਕ ਇਮੇਜ ਦੇ ਵਿੱਚ ਕਨਵਰਟ ਕਰਦਾ ਹੈ ਤੇ ਸਾਡਾ ਬ੍ਰੇਨ ਉਸ ਇਮੇਜ ਨੂੰ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਇੰਟਰਪ੍ਰੈਟ ਕਰਦਾ ਹੈ ਤੇ ਉਸ ਨੂੰ ਸਮਝਦਾ ਹੈ। ਇਸੇ ਕਰਕੇ ਇਸ ਕੁਦਰਤ ਨੇ ਇਨਸਾਨ ਨੂੰ ਜਿਹੜਾ ਦੋ ਅੱਖਾਂ ਹਨ ਉਹ ਦਿੱਤੀਆਂ ਹਨ ਕਿ ਤਾਂ ਜੋ ਉਸ ਦਾ ਦ੍ਰਿਸ਼ਟੀ ਖੇਤਰ ਜਿਹੜਾ ਹੈ ਉਹ ਵਧਾਇਆ ਜਾ ਸਕੇ ਤੇ ਉਸ ਨੂੰ ਇਸ ਖੂਬਸੂਰਤ ਥ੍ਰੀ ਡੀ ਦੁਨੀਆ ਨੂੰ ਜਿਹੜਾ ਹੈ ਉਹ ਦੇਖਣ ਦੇ ਸੰਭਵ ਬਣਾ ਸਕੇ। ਇਸੇ ਕਰਕੇ ਹੀ ਵਿਦਿਆਰਥੀਓ ਸਾਨੂੰ ਸਾਡੀਆਂ ਅੱਖਾਂ ਜਿਹੜੀਆਂ ਹਨ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਕਰਕੇ ਰੱਖਣੀ ਚਾਹੀਦੀ ਹੈ। ਆਓ ਵਿਦਿਆਰਥੀਓ, ਅਸੀਂ ਉਹਨਾਂ ਕੁਝ ਪ੍ਰਮੁੱਖ ਨੁਕਤਿਆਂ ਦੇ ਬਾਰੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੁਆਰਾ ਅਸੀਂ ਆਪਣੀਆਂ ਜਿਹੜੀਆਂ ਅੱਖਾਂ ਨੇ ਇਹਨਾਂ ਨੂੰ ਜਿਹੜਾ ਹੈ ਉਹ ਤੰਦਰੁਸਤ ਅਤੇ ਸਾਫ਼ ਸੁਥਰਾ ਰੱਖ ਸਕਦੇ ਹਾਂ ਤਾਂ ਜੋ ਲੰਬੇ ਸਮੇਂ ਤੱਕ ਸਾਡੀ ਇਹ ਦ੍ਰਿਸ਼ਟੀ ਜਿਹੜੀ ਹੈ ਇਹ ਕਾਇਮ ਰਹਿ ਸਕੇ। ਤਾਂ ਵਿਦਿਆਰਥੀਓ, ਅਸੀਂ ਕੁਝ ਪੁਆਇੰਟਾਂ ਦੇ ਉੱਪਰ ਗੱਲਬਾਤ ਕਰਨੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾ ਪੁਆਇੰਟ ਪੁਆਇੰਟ ਹੈ ਜਿਹੜਾ ਉਹ ਹੈ ਕਿ ਅੱਖਾਂ ਦੇ ਉੱਪਰ ਜਿਹੜਾ ਹੈ ਉਹ ਠੰਡੇ ਪਾਣੀ ਦੇ ਛਿੱਟੇ ਜਿਹੜੇ ਹਨ ਉਹ ਮਾਰਨੇ ਚਾਹੀਦੇ ਹਨ, ਕਿਉਂਕਿ ਸਾਡੀਆਂ ਜਿਹੜੀਆਂ ਅੱਖਾਂ ਹਨ ਵਿਦਿਆਰਥੀਓ ਇਹ ਬਹੁਤ ਹੀ ਸੰਵੇਦਨਸ਼ੀਲ ਹਨ। ਇਸ ਕਰਕੇ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਸਾਨੂੰ ਜਿਹੜਾ ਹੈ ਉਹ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਦੂਸਰਾ ਜਿਹੜਾ ਪੁਆਇੰਟ ਹੈ ਵਿਦਿਆਰਥੀਓ ਕਿ ਕਈ ਵਾਰ ਕੀ ਹੁੰਦਾ ਹੈ, ਸਾਡੀ ਅੱਖ ਦੇ ਵਿੱਚ ਕੋਈ ਚੀਜ਼ ਪੈ ਜਾਂਦੀ ਹੈ ਤਾਂ ਸਾਨੂੰ ਅੱਖ ਜਿਹੜੀ ਹੈ ਇਸ ਨੂੰ ਮਸਲਣਾ ਨਹੀਂ ਚਾਹੀਦਾ। ਮਸਲਣ ਦੀ ਥਾਂ ਤੇ ਤੁਹਾਨੂੰ ਇੱਕ ਸਾਫ਼ ਕੱਪੜੇ ਦੀ ਸਹਾਇਤਾ ਨਾਲ ਉਸ ਵਸਤੂ ਨੂੰ ਆਰਾਮ ਨਾਲ ਅੱਖ ਦੇ ਵਿੱਚੋਂ ਜਿਹੜਾ ਹੈ ਉਹ ਕੱਢਣਾ ਚਾਹੀਦਾ ਹੈ, ਕਿਉਂਕਿ ਰਗੜਨ ਦੇ ਨਾਲ ਜਿਹੜਾ ਤੁਹਾਡੀ ਅੱਖ ਹੈ ਉਹ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ। ਇਸ ਤੋਂ ਇਲਾਵਾ ਵਿਦਿਆਰਥੀਓ ਜਿਹੜਾ ਤੀਜਾ ਪੁਆਇੰਟ ਹੈ ਉਹ ਹੈ ਕਿ ਤੁਹਾਨੂੰ ਆਪਣੀ ਇਸ ਸਿਹਤ ਦੇ ਲਈ, ਅੱਖਾਂ ਦੀ ਸਿਹਤ ਦੇ ਲਈ ਗਾਜਰ, ਆਮਲਾ, ਫਲ, ਸਬਜ਼ੀਆਂ, ਹਰੀਆਂ ਪੱਤੇਦਾਰ ਸਬਜ਼ੀਆਂ ਤੇ ਤੰਦਰੁਸਤ ਭੋਜਨ ਜਿਹੜਾ ਹੈ ਤੁਹਾਡੀ ਸਿਹਤ ਵਾਸਤੇ ਚੰਗਾ ਹੈ, ਉਹ ਭੋਜਨ ਕਰਨਾ ਚਾਹੀਦਾ ਹੈ, ਕਿਉਂਕਿ ਆਮਲਾ, ਗਾਜਰ ਅਤੇ ਪੱਤੇਦਾਰ ਸਬਜ਼ੀਆਂ ਦੇ ਵਿੱਚ ਜਿਹੜੇ ਹਨ ਬਹੁਤ ਸਾਰੇ ਵਿਟਾਮਿਨ, ਖਾਸ ਕਰਕੇ ਵਿਟਾਮਿਨ ਏ ਹੁੰਦੇ ਹਨ, ਜੋ ਕਿ ਤੁਹਾਡੀ ਅੱਖਾਂ ਦੀ ਸਿਹਤ ਦੇ ਲਈ ਬਹੁਤ ਵਧੀਆ ਹੁੰਦੇ ਹਨ। ਇਸ ਕਰਕੇ ਸਾਨੂੰ ਜਿਹੜਾ ਹੈ ਸਾਡੇ ਭੋਜਨ ਦੇ ਵਿੱਚ ਇਹਨਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਵਿਦਿਆਰਥੀਓ ਸਾਨੂੰ ਜਿਹੜਾ ਰੋਜ਼ਾਨਾ ਹੈ ਉਹ ਸਵੇਰ ਦੀ ਸੈਰ ਕਰਨੀ ਚਾਹੀਦੀ ਹੈ। ਜੇ ਸੰਭਵ ਹੋ ਸਕੇ ਤਾਂ ਸਾਨੂੰ ਖੁੱਲ੍ਹੇ ਤੇ ਹਰਿਆਲੀ ਭਰੇ ਮਾਹੌਲ ਦੇ ਵਿੱਚ ਜੇਕਰ ਅਸੀਂ ਸੈਰ ਕਰਦੇ ਹਾਂ, ਭਾਵ ਕਿ ਹਰੇ ਵਾਈ ਜਿਹੜੀ ਹੈ, ਹਰਿਆਲੀ ਹੈ, ਜੇਕਰ ਉਹਦੇ ਨਾਲ ਆਪਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਇਹ ਸਭ ਤੋਂ ਜਿਹੜਾ ਹੈ ਉਹ ਵਧੀਆ ਸਾਡੇ ਲਈ ਰਹਿੰਦਾ ਹੈ।
ਇਸ ਤੋਂ ਇਲਾਵਾ ਵਿਦਿਆਰਥੀਓ, ਤੁਹਾਨੂੰ ਜਿਹੜਾ ਹੈ ਉਹ ਜ਼ਿਆਦਾ ਤੇਜ਼ ਧੁੱਪ ਦੇ ਵਿੱਚ ਜਿਹੜਾ ਹੈ ਉਹ ਨਹੀਂ ਜਾਣਾ ਚਾਹੀਦਾ। ਜੇਕਰ ਤੁਸੀਂ ਜਾਣਾ ਹੈ ਤਾਂ ਤੁਸੀਂ ਜਿਹੜਾ ਹੈ ਉਹ ਸਨ ਗਲਾਸਿਸ ਦੀ ਵਰਤੋਂ ਕਰ ਸਕਦੇ ਹੋ, ਤਾਂ ਜੋ ਸੂਰਜ ਦੀਆਂ ਜਿਹੜੀਆਂ ਅਲਟਰਾ ਵਾਇਲਟ ਕਿਰਨਾਂ ਹਨ, ਉਹਨਾਂ ਤੋਂ ਵੀ ਅੱਖਾਂ ਨੂੰ ਜਿਹੜਾ ਹੈ ਉਹ ਬਚਾਇਆ ਜਾ ਸਕੇ। ਤਾਂ ਇਸ ਤਰ੍ਹਾਂ ਵਿਦਿਆਰਥੀਓ, ਅਸੀਂ ਬਹੁਤ ਸਾਰੇ ਨੁਕਤੇ ਅਪਣਾ ਕੇ ਸਾਡੀਆਂ ਇਹਨਾਂ ਕੁਦਰਤ ਦਾ ਜਿਹੜਾ ਵਰਦਾਨ ਹਨ ਅੱਖਾਂ, ਇਹਨਾਂ ਦੀ ਸਾਂਭ ਸੰਭਾਲ ਅਸੀਂ ਕਰ ਸਕਦੇ ਹਾਂ। ਵਿਦਿਆਰਥੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਨੇ ਜਾਣਿਆ ਕਿ ਮਨੁੱਖੀ ਅੱਖ ਦੇ ਵਿੱਚ ਕਿਹੜੇ-ਕਿਹੜੇ ਦੋਸ਼ ਹਨ ਜਿਹੜੇ ਉਹ ਪੈਦਾ ਹੋ ਜਾਂਦੇ ਹਨ ਤੇ ਕਿਵੇਂ ਅਸੀਂ ਇਹਨਾਂ ਦੋਸ਼ਾਂ ਨੂੰ ਜਿਹੜਾ ਹੈ ਉਹ ਦੂਰ ਕਰ ਸਕਦੇ ਹਾਂ, ਤੇ ਅਸੀਂ ਸਮਝਿਆ ਕਿ ਅਖੀਰ ਦੇ ਵਿੱਚ ਕੁਦਰਤ ਨੇ ਸਾਨੂੰ ਦੋ ਅੱਖਾਂ ਕਿਉਂ ਦਿੱਤੀਆਂ ਹਨ ਅਤੇ ਅੰਤ ਵਿੱਚ ਜਾਣਿਆ ਕਿ ਅਸੀਂ ਅੱਖਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਕਿਵੇਂ ਕਰ ਸਕਦੇ ਹਾਂ। ਤਾਂ ਵਿਦਿਆਰਥੀਓ, ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਆਪਣੀ ਟਿੱਪਣੀ ਜਿਹੜੀ ਹੈ ਉਹ ਜ਼ਰੂਰ ਦੇਣਾ। ਤਾਂ ਇੰਨਾ ਹੀ ਕਹਿੰਦੇ ਹੋਏ ਤੁਹਾਡਾ ਸਾਥੀਓ ਬਹੁਤ ਬਹੁਤ ਧੰਨਵਾਦ।